ਸੋ ਘਟਲ ਗੁਰਸੇਵੀ ਐ ਐਨਿਸ ਸਹਜ ਸੁਭਾਏ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋ ਬਸਿਫਤ ਖਸਮਨੀ ਦੇੜੇ ਸੱਤੇ ਪਾਤਸ਼ਾਹ ਮਲੇ ਜਨਮ ਜਨਮ ਦੀ ਕਟਿ ਹੈ ਸਜਣ ਸਤਿਆ ਸੇਰਸ਼ਾਦ ਜਿਸ ਬਾਸ ਬਹਿਟਿਆ ਸੋਹੀਏ ਸਬਨਾ ਦਾ ਵੇਸ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਰਾਗ ਬਸੰਤ ਮਹੱਲਾ 4 ਘਰ ਪਹਿਲਾ ਇੱਕ ਤੁਕੇ ਇਕ ਓਅੰਕਾਰ ਸਤ ਗੁਰ ਪ੍ਰਸਾਦਿ ਜਿਉ ਬਸਰੀ ਸੂਰਜ ਕਿਰਨ ਜੋਤ ਤਿਉ ਘਟ ਘਟ ਰਮਈਆ ਹਉ ਤਪੋਤ ਜਿਉ ਬਸਰੀ ਸੂਰਜ ਕਿਰਨ ਜੋਤ ਤੂੰ ਘਟ ਘਟ ਰਮਈਆ ਹੋਤ ਬੂਤ ਏਕੋ ਹਰ ਰਵੇ ਆਸਰਾ ਬਥਾਈ ਗੁਰ ਸ਼ਬਦ ਦੀ ਮਿਲੀ ਐ ਮੇਰੀ ਮਾਏ ਰਹਾ ਘਟ ਘਟ ਅੰਤਰ ਏਕੋ ਹਰ ਸੋਏ ਗੁਰ ਮਿਲਿਆ ਇੱਕ ਪ੍ਰਗਟ ਹੋਏ ਏਕੋ ਏਕ ਰਹੇ ਆਭਰ ਪੂਰੇ ਸਖਤ ਨਰ ਲੋਭੀ ਜਾਣੇ ਦੂਰ ਏਕੋ ਏਕ ਵਰਤ ਹਰ ਲੋਏ ਨਾਨਕ ਹਰ ਏਕੋ ਕਰੇ ਸੋ ਹੋਏ ਏਕੋ ਏਕ ਵਰਤੈ ਹਰ ਲੋਏ ਨਾਨਕ ਹਰ ਏਕੋ ਕਰੇ ਸੋ ਹੋਏ खाया सदी दिन चार कला रखणी सचे